ਕਦੇ ਸੰਸਾਰ ਦੀ ਸਭ ਤੋਂ ਵਧੀਆ ਸਿਹਤ ਪ੍ਰਣਾਲੀ ਮੰਨੀ ਜਾਣ ਵਾਲੀ ਨੈਸ਼ਨਲ ਹੈਲਥ ਸਰਵਿਸ NHS ਅੱਜ ਗੰਭੀਰ ਸੰਕਟ ਦੇ ਮੋੜ ਤੇ ਖੜੀ ਹੈ। ਜੀ ਬਿਲਕੁਲ, ਪੂਰੇ ਇੰਗਲੈਂਡ ਦੇ ਹਸਪਤਾਲਾਂ ਦੇ ਵਿੱਚ ਐਮਰਜੈਂਸੀ ਸੇਵਾਵਾਂ ਠੱਪ ਹੋ ਚੁੱਕੀਆਂ ਨੇ। ਮਰੀਜ਼ਾਂ ਨੂੰ ਡਾਕਟਰੀ ਸਹਾਇਤਾ ਦੇ ਲਈ ਕਰੀਬ 7 ਤੋਂ 8 ਘੰਟਿਆਂ ਦਾ ਇੰਤਜ਼ਾਰ ਕਰਨਾ ਪੈ ਰਿਹਾ ਹੈ, ਜਦਕਿ ਐਂਬੂਲੈਂਸ ਸੇਵਾਵਾਂ 3 ਤੋਂ 4 ਘੰਟੇ ਦੇਰੀ ਦੇ ਨਾਲ ਆ ਰਹੀਆਂ ਨੇ। ਇਹ ਹਾਲਾਤ ਨਾ ਸਿਰਫ ਸਿਹਤ ਪ੍ਰਬੰਧਾਂ ਦੀ ਨਾਕਾਮੀ ਨੂੰ ਦਰਸਾਉਂਦੇ ਨੇ, ਸਗੋਂ ਮਨੁੱਖੀ ਜਾਨਾਂ ਦੇ ਨਾਲ ਖਿਲਵਾੜ ਦੀ ਚੇਤਾਵਨੀ ਵੀ ਨੇ। ਨੈਸ਼ਨਲ ਹੈਲਥ ਸਰਵਿਸ ਇੰਗਲੈਂਡ ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਸਾਲ 2023-24 ਦੀ ਗੱਲ ਕਰਦੇ ਹਾਂ ਤੇ ਇਸ ਦੌਰਾਨ ਸਿਰਫ 72.1% ਮਰੀਜ਼ਾਂ ਨੂੰ ਹੀ ਐਮਰਜੈਂਸੀ ਵਿਭਾਗ ਦੇ ਵਿੱਚ ਆਉਣ ਤੋਂ ਬਾਅਦ 4 ਘੰਟਿਆਂ ਦੇ ਅੰਦਰ ਸਹਾਇਤਾ ਜਾਂ ਛੁੱਟੀ ਮਿਲੀ। ਇਹ ਅੰਕੜਾ ਸਰਕਾਰ ਵੱਲੋਂ ਨਿਰਧਾਰਿਤ 95% ਦੇ ਟੀਚੇ ਤੋਂ ਕਈ ਗੁਣਾ ਘੱਟ ਹੈ। ਔਸਤ ਉਡੀਕ ਕਰਨ ਦਾ ਸਮਾਂ 7 ਘੰਟੇ 39 ਮਿੰਟ ਦਰਜ ਕੀਤਾ ਗਿਆ, ਜੋ ਕਿਸੇ ਵੀ ਵਿਕਸਿਤ ਦੇਸ਼ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਚਿੰਤਾਜਨਕ ਸੰਕੇਤ ਹੈ। ਇਸ ਦੇ ਨਾਲ ਨਾਲ ਜੇ ਤੁਹਾਨੂੰ ਐਂਬੂਲੈਂਸ ਦੇ ਬਾਰੇ ਦੱਸੀਏ ਤਾਂ ਨੁਫਿਲਾ ਟਰਸਟ ਦੀ ਰਿਪੋਰਟ ਦੇ ਮੁਤਾਬਕ 2023-24 ਦੇ ਵਿੱਚ ਕੈਟੇਗਰੀ 2 ਐਮਰਜੈਂਸੀ ਕਾਲਾਂ ਦੇ ਲਈ ਐਂਬੂਲੈਂਸ ਦੀ ਔਸਤ ਪ੍ਰਤੀਕਿਰਿਆ 27 ਮਿੰਟ 54 ਸੈਕਿੰਡ ਰਹੀ ਹੈ, ਜਦਕਿ ਮਿਆਰੀ ਟੀਚਾ ਸਿਰਫ ਤੇ ਸਿਰਫ 18 ਮਿੰਟ ਦਾ ਸੀ। 90% ਮਰੀਜ਼ਾਂ ਤੱਕ ਪਹੁੰਚਣ ਦੇ ਲਈ ਇਹ ਸਮਾਂ ਲਗਭਗ 3 ਤੋਂ 4 ਘੰਟੇ ਜਾਂ ਫਿਰ ਇਸ ਤੋਂ ਵੀ ਵੱਧ ਲੱਗ ਰਿਹਾ ਹੈ। ਅੰਕੜੇ ਤਾਂ ਇਹ ਵੀ ਦਰਸਾਉਂਦੇ ਨੇ ਕਿ ਕਈ ਹਾਲਾਤਾਂ ਦੇ ਵਿੱਚ ਐਂਬੂਲੈਂਸਾਂ ਹਸਪਤਾਲ ਦੇ ਬਾਹਰ ਹੀ ਘੰਟਿਆਂ ਤੱਕ ਖੜੀਆਂ ਰਹਿੰਦੀਆਂ ਨੇ, ਕਿਉਂਕਿ ਅੰਦਰ ਬੈੱਡ ਖਾਲੀ ਨਹੀਂ ਹੁੰਦੇ। ਬੀਤੇ ਦਿਨੀ ਇੱਕ ਹਸਪਤਾਲ ਦੇ ਵਿੱਚ ਦਿਲ ਦੀ ਸਮੱਸਿਆ ਤੋਂ ਪੀੜਤ ਇੱਕ ਮਰੀਜ਼ ਦੇ ਬਲੱਡ ਟੈਸਟ ਨਤੀਜਿਆਂ ਲਈ 6 ਘੰਟਿਆਂ ਤੱਕ ਦੀ ਉਡੀਕ ਕਰਨੀ ਪਈ। ਇਸ ਦੇ ਨਾਲ ਨਾਲ ਜਦੋਂ ਅਸੀਂ ਬਜ਼ੁਰਗਾਂ ਦੀ ਗੱਲ ਕਰਦੇ ਹਾਂ ਤੇ ਬ੍ਰਿਟੇਨ ਦੇ ਵਿੱਚ ਬਜ਼ੁਰਗ ਮਰੀਜ਼ ਸਭ ਤੋਂ ਵੱਧ ਪੀੜਤ ਹੋ ਰਹੇ ਨੇ। ਇੰਗਲੈਂਡ ਦੇ ਵਿੱਚ 2024-25 ਦੌਰਾਨ 90 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਲਗਭਗ 1,50,000 ਮਰੀਜ਼ਾਂ ਨੇ ਐਮਰਜੈਂਸੀ ਵਿਭਾਗਾਂ ਦੇ ਵਿੱਚ 12 ਘੰਟਿਆਂ ਤੋਂ ਵੱਧ ਸਮੇਂ ਉਡੀਕ ਕੀਤੀ। ਇਹ ਉਡੀਕ ਸਿਰਫ ਅੰਕੜਾ ਹੀ ਨਹੀਂ ਹੈ, ਸਗੋਂ ਮਨੁੱਖੀ ਦੁੱਖਾਂ ਦੀ ਕਥਾ ਵੀ ਹੈ। ਜਿੱਥੇ ਬਜ਼ੁਰਗ ਮਰੀਜ਼ਾਂ ਨੂੰ ਕੁਰਸੀਆਂ ਜਾਂ ਫਿਰ ਗਲਿਆਰਿਆਂ ਦੇ ਵਿੱਚ ਬੈਠ ਕੇ ਇਲਾਜ ਕਰਵਾਉਣ ਦੀ ਉਡੀਕ ਕਰਨੀ ਪੈ ਰਹੀ ਹੈ, ਉੱਥੇ ਜਦੋਂ ਅਸੀਂ ਗੱਲ ਕਰਦੇ ਹਾਂ ਇਹਨਾਂ ਗਲਿਆਰਿਆਂ ਦੀ ਤਾਂ ਕਈ ਮਰੀਜ਼ਾਂ ਨੂੰ ਹਸਪਤਾਲਾਂ ਦੇ ਇਹਨਾਂ ਗਲਿਆਰਿਆਂ ਦੇ ਵਿੱਚ ਹੀ ਰੱਖਿਆ ਜਾ ਰਿਹਾ ਹੈ, ਜਿੱਥੇ ਨਾ ਪੂਰੀ ਨਿਗਰਾਨੀ ਹੁੰਦੀ ਹੈ ਤੇ ਨਾ ਹੀ ਇਨਸਾਨੀ ਸਨਮਾਨ ਮਿਲਦਾ ਹੈ। ਉੱਥੇ ਨਾਲ ਦੀ ਨਾਲ ਘੰਟਿਆਂ ਬੱਧੀ ਮਰੀਜ਼ਾਂ ਨੂੰ ਡਾਕਟਰੀ ਸਹਾਇਤਾ ਦੇ ਲਈ ਬੈਠਣ ਲਈ ਮਜਬੂਰ ਵੀ ਹੋਣਾ ਪੈਂਦਾ ਹੈ। ਜਦੋਂ ਗੱਲ ਰਾਤ ਦੀ ਡਿਊਟੀ ਦੀ ਕੀਤੀ ਜਾਂਦੀ ਹੈ, ਰਾਤ ਦੀ ਡਿਊਟੀ ਕਰਨ ਵਾਲੇ ਸਿਹਤ ਕਰਮਚਾਰੀ ਹੱਦੋਂ ਵੱਧ ਥੱਕੇ ਮਹਿਸੂਸ ਕਰਦੇ ਨੇ। ਡਾਕਟਰ ਨਰਸਾਂ ਦੀਆਂ ਯੂਨੀਅਨਸ ਨੇ ਚੇਤਾਵਨੀ ਦਿੱਤੀ ਹੈ ਕਿ ਸਟਾਫ ਦੀ ਘਾਟ ਹੈ, ਘੱਟ ਤਨਖਾਹ ਹੈ ਤੇ ਵੱਧ ਰਹੇ ਮਰੀਜ਼ਾਂ ਦੇ ਬੋਝ ਕਾਰਨ ਸਿਸਟਮ ਬਹੁਤ ਹੀ ਜ਼ਿਆਦਾ ਗੜਬੜਾ ਗਿਆ ਹੈ। ਇੱਕ ਪੰਜਾਬੀ ਨਰਸ ਨੇ ਦੱਸਿਆ ਹੈ ਕਿ ਅਸੀਂ ਸਿਰਫ ਤੇ ਸਿਰਫ ਇਨਸਾਨੀਅਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕਈ ਵਾਰ ਵਿਲਕਦੇ ਬੱਚੇ ਤੇ ਬਜ਼ੁਰਗ ਵੇਖੇ ਨਹੀਂ ਜਾਂਦੇ ਔਰ ਇਸ ਦੇ ਕਰਕੇ ਹੀ ਬਹੁਤ ਸਾਰੇ ਮਰੀਜ਼ਾਂ ਦਾ ਖਾਸ ਕਰਕੇ ਭਰੋਸਾ ਟੁੱਟ ਰਿਹਾ ਹੈ। ਇੱਕ ਸਰਕਾਰੀ ਸਰਵੇਖਣ ਦੇ ਮੁਤਾਬਕ ਪਿਛਲੇ ਸਾਲਾਂ ਦੇ ਵਿੱਚ ਨੈਸ਼ਨਲ ਹੈਲਥ ਸਰਵਿਸ ਇੰਗਲੈਂਡ ਤੇ ਲੋਕਾਂ ਦਾ ਭਰੋਸਾ ਲਗਾਤਾਰ ਘਟਿਆ ਹੈ। ਹਾਲਾਂਕਿ ਬ੍ਰਿਟੇਨ ਦੇ ਲੋਕ ਅਜੇ ਵੀ ਨੈਸ਼ਨਲ ਹੈਲਥ ਸਰਵਿਸ ਨੂੰ ਰਾਸ਼ਟਰੀ ਮਾਣ ਮੰਨਦੇ ਨੇ, ਪਰ ਸਰਕਾਰੀ ਨੀਤੀਆਂ ਤੇ ਫੰਡਾਂ ਦੀ ਘਾਟ ਨੇ ਇਸ ਦੇ ਮਾਣ ਨੂੰ ਬਹੁਤ ਹੀ ਜ਼ਿਆਦਾ ਠੇਸ ਪਹੁੰਚਾਈ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਸਿਹਤ ਸੁਵਿਧਾਵਾਂ ਇੰਨੀ ਦੇਰੀ ਦੇ ਨਾਲ ਪਹੁੰਚਦੀਆਂ ਨੇ, ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਨੂੰ ਬਹੁਤ ਹੀ ਜ਼ਿਆਦਾ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ ਔਰ ਜੇਕਰ ਗੱਲ ਐਮਰਜੈਂਸੀ ਕੇਸਿਸ ਦੀ ਕੀਤੀ ਜਾਵੇ ਤੇ ਉਹਨਾਂ ਨੂੰ ਵੀ ਬਹੁਤ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਨਾ ਉੱਥੇ ਜਗ੍ਹਾ ਹੈ, ਐਂਬੂਲੈਂਸਸ ਵੀ ਬਾਹਰ ਖੜੀਆਂ ਰਹਿੰਦੀਆਂ ਨੇ। ਸੋ ਇਸ ਤਰੀਕੇ ਦੇ ਨਾਲ ਠੇਸ ਤਾਂ ਪਹੁੰਚਦੀ ਹੀ ਹੈ, ਖਾਸ ਕਰਕੇ ਨਾਲ ਦੀ ਨਾਲ ਵਿਸ਼ਵਾਸ ਵੀ ਉੱਠ ਰਿਹਾ ਹੈ ਤੇ ਮਰੀਜ਼ ਜਿਹੜੇ ਨੇ ਉਹ ਜ਼ਿਆਦਾ ਵੱਧ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਮੁਸ਼ਕਿਲਾਂ ਪੈਦਾ ਕਰ ਸਕਦੇ ਨੇ।